ਮੁੱਖ ਮੰਤਰੀ ਪੰਜਾਬ।
ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਵਧਾਈਆਂ ਅੱਜ ਦੇ ਇਸ ਇਤਿਹਾਸਕ ਦਿਨ ਤੇ। ਜੰਗਲਾਤ ਮਹਿਕਮੇ ਦੀ ਉਹਨਾਂ ਦੇ ਸਾਰੇ ਜਿਹੜੇ ਕਰਮਚਾਰੀ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਨੇ, ਮੀਡੀਆ ਵਾਲੇ ਸਾਥੀ, ਆਫੀਸਰ ਸਾਹਿਬਾਨ ਜਿੰਨੇ ਵੀ ਜੰਗਲਾਤ ਮਹਿਕਮੇ ਨਾਲ ਸੰਬੰਧਿਤ ਨੇ, ਸੀਨੀਅਰ ਆਫੀਸਰ ਸਾਹਿਬਾਨ, ਡਿਵੀਜ਼ਨ ਲੈਵਲ ਦੇ ਆਫੀਸਰ ਸਾਹਿਬਾਨ, ਮੇਰੇ ਕੈਬਨਿਟ ਦੇ ਸਾਥੀ, ਜੰਗਲਾਤ ਮਹਿਕਮੇ ਦੇ ਮਿਨਿਸਟਰ ਕਟਾਰੂਚੱਕ ਜੀ, ਸੈਕਟਰੀ ਮਹਿਕਮੇ ਦੇ ਪ੍ਰਿਯੰਕ ਭਾਰਤੀ ਜੀ, ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਤੁਸੀਂ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇਤਿਹਾਸਕ ਦਿਨ ਇਸ ਕਰਕੇ ਹੈ ਕਿ ਜੇ ਮੈਂ ਇਹਨੂੰ ਥੋੜ੍ਹਾ ਜਿਹਾ ਪਿਛਲੇ ਸਾਲਾਂ ਨਾਲ ਜੋੜ ਲਾਂ ਤਾਂ ਜਿਹੜਾ ਜਿਹੜੀ ਚੀਜ਼ ਅੱਜ ਹੋਣ ਜਾ ਰਹੀ ਹੈ, ਜਿਸ ਤਰ੍ਹਾਂ ਦੱਸਿਆ ਬੋਲਣ ਵੇਲੇ, ਉਹ ਪਹਿਲਾਂ ਕਿਸੇ ਸਰਕਾਰ ਦੇ ਧਿਆਨ 'ਚ ਆਈ ਹੋਈ ਨਹੀਂ। ਜੇ ਆਈ ਹੋਣੀ ਤਾਂ ਉਹਨਾਂ ਨੇ ਗੌਲੀ ਨਹੀਂ, ਛੱਡ ਪਰੇ ਚੱਲੀ ਜਾਂਦਾ, ਐਂ ਚੱਲੀ ਜਾਣ ਦੇ, ਇਸ ਤਰ੍ਹਾਂ ਸ਼ਾਇਦ ਉਹਨਾਂ ਨੇ ਆਪਣੀ ਸੋਚ ਬਣਾਈ ਹੋਣੀ। ਸਰਕਾਰਾਂ ਦਾ ਕੰਮ ਹੁੰਦਾ ਹੈ।